ਸ਼ਾਰਟਕਟ ਜੀ ਸਰ।
ਮੈਨੂੰ ਮਿਲਣ ਆਏ, ਇੰਨਾ ਪਿਆਰ ਕਰਦੇ, ਮੇਰੇ ਵਾਸਤੇ ਵੀ ਬਹੁਤ ਹੈ। ਪੈਸੇ ਦੇਣੇ ਨਹੀਂ, ਤੁਸੀਂ ਲਾ ਲਾ ਦਿਓ, ਮੇਰਾ ਇੰਨੇ ਬਹੁਤ ਹੈ ਜਦੋਂ ਪੈਸੇ।
ਚੰਗਾ, ਫੜੋ ਫੜ ਲਓ, ਫੜ ਲਓ। ਓਕੇ ਓਕੇ ਓਕੇ। ਨਹੀਂ, ਆਹੋ, ਉਹ ਪੈਸੇ ਕਾਈ ਵਾਲੇ ਕਰਦੇ
ਹਾਂਜੀ।
ਕਿਰਾਇਆ ਕਿਰਾਇਆ ਦਿੱਤਾ ਵੈਸੇ।
ਇਹ ਕਿਰਾਇਆ ਭਾੜਾ ਜਾਇਆ ਕਰ, ਕੋਈ ਗੱਲ, ਠੀਕ ਹੈ?
ਬਹੁਤ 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 ਸ਼ੁਕਰੀਆ ਜੀ ਬਾਬਾ ਜੀ ਦਾ।
ਕੋਈ ਗੱਲ ਨਹੀਂ ਮਾਤਾ, ਅਸੀਂ ਤੁਹਾਡੇ ਨਾਲ ਹਾਂ, ਠੀਕ ਹੈ? ਕੋਈ ਗੱਲ ਨਹੀਂ, ਚਿੰਤਾ ਨਹੀਂ ਕਰਨੀ, ਠੀਕ ਹੈ?
ਹਾਂਜੀ ਹਾਂਜੀ, ਬਿਲਕੁਲ। ਤੁਸੀਂ ਦੱਸਦਿਆਂ ਹੁੰਦਿਆਂ ਗੱਲ ਬਾਬਾ ਜੀ ਦੇ ਅਰਦਾਸ ਬੇਨਤੀ ਚਲੋ ਕੀਤੀ ਤੇ ਤੁਸੀਂ ਤੁਹਾਡੇ ਨਾਲ ਮੈਨੂੰ ਮਿਲਾਤਾ।
ਨਹੀਂ, ਉਹਦੀ ਕਿਰਪਾ ਵੀਰੇ, ਸਾਰੀ ਕਿਰਪਾ ਉਹਦੀ ਦਾਰੂ ਯਾਰ।
ਤੇ ਜੋ ਹੋਰ ਵੀ ਇੰਨੇ ਲੋਕੀ ਮੈਨੂੰ ਦੇਖਦੇ ਰੋਜ਼ ਮਿਲਦੇ ਨੇ, ਕਿਸੇ ਨੇ ਨਹੀਂ ਬਾਂਹ ਫੜੀ।
ਨਹੀਂ ਨਹੀਂ ਯਾਰ, ਇਹ ਕਿਹੜੀ ਗੱਲ ਆ? ਪਰਮਾਤਮਾ ਸਾਡੇ ਕੋਲ ਸੇਵਾ ਲੈਣੀ ਹੈ, ਸਾਡੇ ਕੋਲ ਸੇਵਾ ਲੈਣੀ ਹੈ, ਸਾਡੇ ਕੋਲ ਸੇਵਾ ਲੈਣੀ ਹੈ।
ਤੁਸੀਂ ਵੇਖ ਕੇ ਤੇ ਇੱਕੋ ਵਾਰੀ ਤੁਸੀਂ ਪਹਿਲੀ ਵਾਰੀ ਵੇਖਿਆ ਤੇ ਚਲੋ।
ਤੂੰ ਸਾਡਾ ਸਾਡਾ ਛੋਟਾ ਵੀਰ, ਸਾਡਾ ਛੋਟਾ ਵੀਰ ਹੈ, ਜਿਹਦੀ ਕੋਈ ਗੱਲ ਕਰ, ਦਿਲ ਨੂੰ ਨਹੀਂ ਲਾਉਣਾ, ਕੋਈ ਗੱਲ ਨਹੀਂ, ਉਹ ਪਰਮਾਤਮਾ ਸੁਣਦਾ ਪਿਆ, ਵੇਖਦਾ ਪਿਆ ਨਾ।
ਹਾਂਜੀ, ਬਿਲਕੁਲ ਬਿਲਕੁਲ ਜੀ, ਹਾਂਜੀ।
ਕੋਈ ਗੱਲ ਨਹੀਂ, ਠੀਕ ਹੈ।
ਟਿੰਕੂ।
ਟਿੰਕੂ ਜੀ, ਇਹ ਜਿਹੜੇ ਹਾਲਾਤ ਬਣੇ ਹੋਏ ਨੇ, ਕਦੋਂ ਬਣੇ, ਕਦੋਂ ਪਤਾ ਲੱਗਾ? ਤੇ ਨਾਲੇ ਪਹਿਲਾਂ ਸਭ ਨਾਲੋਂ ਪਹਿਲਾਂ ਇਹ ਦੱਸੋ ਕਿ ਅੰਮ੍ਰਿਤਸਰ 'ਚ ਕਿੱਥੇ ਰਹਿ ਰਹੇ ਹੋ?
ਮੈਂ ਅੰਮ੍ਰਿਤਸਰ ਹਕੀਮਾਂ ਗੇਟ ਲੇਬਰ ਕਲੋਨੀ 'ਤੇ ਰਹਿੰਦਾ ਹਾਂ।
ਅੱਛਾ, ਇਹ ਹਾਲਾਤ ਕਦੋਂ ਬਣੇ ਜਿਹੜੇ ਟਿਊਮਰ ਦਾ ਰੂਪ ਧਾਰਨ?
ਇਹ ਜਦੋਂ ਦੀ ਮੈਂ ਹੋਸ਼ ਸੰਭਾਲੀ, ਮੈਂ ਤਾਂ ਉਹਨਾਂ ਦੇ ਦੇਖਦਾ ਆ ਰਿਹਾ ਆਪਣੇ ਆਪ ਨੂੰ ਇਸ ਹਾਲਤ 'ਚ।
ਹੂੰ।
ਅਤੇ ਮੰਮੀ ਵੀ ਦੱਸਦੇ ਨੇ ਕਿ ਡੇਢ ਸਾਲ ਦੀ ਸੀ ਉਮਰ ਜਦੋਂ ਛੋ ਪਹਿਲਾਂ ਤਾਂ ਛੋਟੀ ਸੀ ਫਿਨਸੀ ਹੈਗੀ ਸੀ। ਫਿਨਸੀ ਤੋਂ ਬਾਅਦ ਹੌਲੀ ਹੌਲੀ ਬਹੁਤ ਜ਼ਿਆਦਾ ਮਾਸ ਵੱਧਦਾ ਗਿਆ।
ਹੂੰ।
ਅਤੇ ਪਹਿਲੇ ਡਾਕਟਰ ਨੇ ਦਿਖਾਇਆ, ਉਹ ਕਹਿੰਦੇ ਕੋਈ ਨਹੀਂ, ਹੋ ਜਾਏਗਾ ਸਹੀ।
ਹੂੰ।
ਅਤੇ ਫਿਰ ਸਾਡਾ ਫਾ ਫਾਦਰ ਸਾਹਿਬ ਦੀ ਡੈਥ ਹੋ ਗਈ, ਫਿਰ ਬ੍ਰਦਰ ਸੀ ਵੱਡਾ, ਉਹਦੀ ਵੀ ਡੈਥ ਹੋ ਗਈ।
ਹੂੰ।
ਅਤੇ ਫਿਰ ਕਰਾਇਆ ਨਹੀਂ ਗਿਆ ਅਤੇ ਹੁਣ ਬਹੁਤ ਜ਼ਿਆਦਾ, ਹੁਣ ਜਿਹੜਾ ਮਾਸ ਆ ਉਹ ਦੂਸਰੀ ਆਈਸ ਆਈਸ ਵੱਲ ਵੱਧਦਾ ਪਿਆ, ਦੂਸਰੀ ਅੱਖ ਵੱਲ ਵੀ ਆਉਣ ਡਿਆ।
ਹੂੰ।
ਕਿ ਹੁਣ ਡਾਕਟਰ ਕਹਿੰਦੇ ਜੇ ਨਾ ਜਲਦੀ ਕਰਾਓਗੇ ਤਾਂ ਇਹ ਵੀ ਬੰਦ ਹੋਣ ਦਾ ਹੈਗਾ ਚਾਂਸ ਹੈਗੇ ਨੇ।
ਟਿੰਕੂ ਜੀ, ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਹੈ? ਕਿਉਂਕਿ ਅਸੀਂ ਮਾਤਾ ਜੀ ਨਾਲ ਵੀ ਗੱਲ ਕੀਤੀ ਹੈ, ਉਹਨਾਂ ਦੀਆਂ ਅੱਖਾਂ ਨਾਲ ਨੇ, ਤੁਸੀਂ ਅੱਖਾਂ।
ਘਰ ਦਾ ਗੁਜ਼ਾਰਾ ਫਿਰ ਇੱਦਾਂ ਹੀ ਮੈਂ ਥੋੜ੍ਹਾ ਬਹੁਤਾ ਕਰਦਾ। ਫੈਕਟਰੀ 'ਚ ਲੱਗਾ ਹੋਇਆ ਅਤੇ ਸਰਦਾਰ ਵੀ ਕੋਈ ਫੈਕਟਰੀ ਹੈਗੀ ਆ ਚਮਲੰਗ ਰੋਡ, ਉੱਥੇ ਲੱਗਾ ਹੋਇਆ।
ਦਿੱਕਤ ਆਉਂਦੀ ਹੈ ਜਦੋਂ ਲੋਕ ਦੇਖਦੇ ਹੋਵੋਗੇ ਤੁਸੀਂ ਜਿਹੜੇ ਨੋਰਮਲ ਜ਼ਿੰਦਗੀ ਜੀ ਰਹੇ ਨੇ?
ਹਾਂਜੀ ਭਾਈ, ਦਿੱਕਤ ਤਾਂ ਬਹੁਤ ਆਉਂਦੀ ਜਦੋਂ ਜਾਂਦਾ ਬਾਹਰ ਅੰਦਰ, ਬਹੁਤ ਲੋਕੀ ਨਾ ਕਰਦੇ ਨੇ, ਨਫ਼ਰਤ ਕਰਦੇ ਨੇ। ਜਾਂਦੇ ਲੋਕ ਕੋਈ ਬੈਠਦਾ ਨਹੀਂ ਅਵਲ ਦੇ ਨਾਲ, ਨਾ ਕੋਈ ਆਟੋ ਵਾਲਾ ਬਿਠਾਉਂਦਾ। ਜੇ ਬੱਸ 'ਤੇ ਕਿਤੇ ਜਾਣਾ ਹੋਏ ਤਾਂ ਉਹ ਨਹੀਂ ਸਵਾਰੀ ਕਹਿੰਦੇ ਨਹੀਂ ਬਿਠਾ ਸਕਦੇ ਤੁਹਾਨੂੰ।
ਕੋਈ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਅਪੀਲ ਮੈਂ ਵੀ ਇਹੀ ਸਰਕਾਰ ਨੂੰ ਕਰਨਾ ਚਾਹੁੰਦਾ ਕਿ ਸਰਕਾਰ ਜਾਂ ਕੋਈ ਵੀ ਮੇਰਾ ਵੀਰ ਭਰਾ ਮੇਰੀ ਮਦਦ ਕਰੇ ਕਿ ਮੇਰੇ ਇਲਾਜ ਕਰਾ ਸਕਣ। ਸਾਨੂੰ ਪੈਸੇ ਦੀ ਲੋੜ ਨਹੀਂ, ਬਸ ਕਿ ਡਾਕਟਰ ਕੋਲ ਜਾ ਕੇ ਮੇਰਾ ਇਲਾਜ ਕਰਵਾ ਦੇਣ।
ਸ਼ਾਰਟਕਟ ਜੀ ਸਰ। ਹਾਂ ਬਿਲਕੁਲ।
ਮੈਨੂੰ ਮਿਲਣ ਆਏ, ਇੰਨਾ ਪਿਆਰ ਕਰਦੇ, ਮੇਰੇ ਵਾਸਤੇ ਵੀ ਬਹੁਤ ਹੈ। ਪੈਸੇ ਦੇਣੇ ਨਹੀਂ, ਨਹੀਂ, ਤੁਸੀਂ ਲਾ ਲਾ ਦਿਓ, ਮੇਰਾ ਇੰਨੇ ਬਹੁਤ ਹੈ ਜਦੋਂ ਪੈਸੇ।
ਚੰਗਾ, ਫੜੋ ਫੜ ਲਓ, ਫੜ ਲਓ। ਓਕੇ ਓਕੇ ਓਕੇ। ਨਹੀਂ, ਆਹੋ, ਉਹ ਪੈਸੇ ਕਾਈ ਵਾਲੇ ਕਰਨਾ
ਹਾਂਜੀ।
ਕਿਰਾਇਆ ਕਿਰਾਇਆ ਦਿੱਤਾ ਵੈਸੇ।
ਇਹ ਕਿਰਾਇਆ ਹੋਣਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਮੈਂ ਬਾਬਾ ਜੀ ਦਾ।
ਜਾਇਆ ਕਰੋ, ਕੋਈ ਗੱਲ ਨੀ, ਠੀਕ ਹੈ। ਕੋਈ ਗੱਲ ਨਹੀਂ ਮਾਤਾ, ਅਸੀਂ ਤੁਹਾਡੇ ਨਾਲ ਹਾਂ, ਠੀਕ ਹੈ। ਕੋਈ ਗੱਲ ਨਹੀਂ, ਚਿੰਤਾ ਨਹੀਂ ਕਰਨੀ, ਠੀਕ ਹੈ।
ਹਾਂਜੀ ਹਾਂਜੀ, ਬਿਲਕੁਲ, ਤੁਸੀਂ ਦੱਸਦਿਆਂ ਹੁੰਦਿਆਂ ਗੱਲ ਠੀਕ ਨਹੀਂ।
ਹਾਂ।
ਬਾਬਾ ਜੀ ਨੇ ਅਰਦਾਸ ਬੇਨਤੀ ਚਲੋ ਕੀਤੀ ਤੇ ਤੁਸੀਂ ਤੁਹਾਡੇ ਨਾਲ ਮੈਨੂੰ ਮਿਲਾਤਾ।
ਨਹੀਂ, ਉਹਦੀ ਕਿਰਪਾ ਵੀਰੇ, ਸਾਰੀ ਕਿਰਪਾ ਉਹਦੀ ਜ਼ਿਆਦਾ ਯਾਰ।
ਤੇ ਜੋ ਹੋਰ ਵੀ ਇੰਨੇ ਲੋਕੀ ਮੈਨੂੰ ਦੇਖਦੇ ਰੋਜ਼, ਮਿਲਦੇ ਨੇ, ਕਿਸੇ ਨੇ ਨਹੀਂ ਬਾਂਹ ਫੜੀ।
ਨਹੀਂ ਨਹੀਂ ਯਾਰ, ਇਹ ਕਿਹੜੀ ਗੱਲ ਆ, ਪਰਮਾਤਮਾ ਸਾਡੇ ਕੋਲ ਸੇਵਾ ਲੈਣੀ ਹੈ, ਸਾਡੇ ਕੋਲ ਸੇਵਾ ਲੈਣੀ ਹੈ, ਸਾਡੇ ਕੋਲ ਸੇਵਾ ਲੈਣੀ ਹੈ।
ਤੁਸੀਂ ਵੇਖ ਕੇ ਤੇ ਇੱਕੋ ਵਾਰੀ, ਤੁਸੀਂ ਪਹਿਲੀ ਵਾਰੀ ਵੇਖਿਆ ਤੇ ਚਲੋ।
ਤੂੰ ਸਾਡਾ ਸਾਡਾ ਛੋਟਾ ਵੀਰ, ਸਾਡਾ ਛੋਟਾ ਵੀਰ ਹੈ, ਇਹਦੀ ਨਹੀਂ ਕੋਈ ਗੱਲ ਕਰ, ਦਿਲ ਨੂੰ ਨਹੀਂ ਲਾਉਣਾ, ਕੋਈ ਗੱਲ ਨਹੀਂ, ਉਹ ਪਰਮਾਤਮਾ ਸੁਣਦਾ ਪਿਆ, ਵੇਖਦਾ ਪਿਆ ਨਾ, ਕੋਈ ਗੱਲ ਨਹੀਂ, ਠੀਕ ਹੈ।
ਹਾਂਜੀ, ਬਿਲਕੁਲ ਬਿਲਕੁਲ ਜੀ, ਹਾਂਜੀ।
ਠੀਕ ਹੋ ਜੀ।